Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਤੇ ਸਾਡੇ ਲੇਖਕ ਜਨਾਂ ਦਾ ਬਹੁਤ ਬਹੁਤ ਸਵਾਗਤ ਹੈ। ਅਸੀਂ ਜਦੋਂ ਸਮਾਜ ਵਿੱਚ ਨਾਰੀ ਦੀ ਸਥਿਤੀ ਦੀ ਗੱਲ ਕਰਦੇ ਹਾਂ ਤੇ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਖਾਸ ਕਰਕੇ ਜਦੋਂ ਅਸੀਂ ਮੁੜ ਕੇ ਝਾਤ ਪਾਉਂਦੇ ਹਾਂ ਪਿੱਛੇ ਔਰਤ ਦੀਆਂ ਪ੍ਰਾਪਤੀਆਂ ਤੇ ਔਰਤ ਦੇ ਸਮੁੱਚੇ ਯੋਗਦਾਨ ਦੇ ਉੱਪਰ, ਤਾਂ ਕੁਝ ਨਾਮ ਐਸੇ ਨੇ ਜਿਹੜੇ ਸਾਡੇ ਜ਼ਿਹਨ 'ਚ ਆਪ ਮੁਹਾਰੇ ਆ ਜਾਂਦੇ ਨੇ ਤੇ ਡਾਕਟਰ ਹਰਸ਼ਿੰਦਰ ਕੌਰ ਦਾ ਨਾਮ ਉਹਨਾਂ ਸਾਰੇ ਨਾਮਾਂ ਦੇ ਵਿੱਚੋਂ ਸਿਖਰ ਤੇ ਹੈ ਜਿਨ੍ਹਾਂ ਨੇ ਇੱਕ ਔਰਤ ਦੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਨੇ ਉਹਨਾਂ ਨੂੰ ਬਹੁਤ ਹੀ ਨੇੜਿਓਂ ਹੋ ਕੇ ਜਾਣਿਆ ਹੈ। ਭਰੂਣ ਹੱਤਿਆ ਵਰਗੇ ਇਸ ਉਹਨਾਂ ਨੇ ਜਿਹੜਾ ਸਮਾਜ ਦੀ ਇੱਕ ਬੁਰਾਈ ਹੈ ਉਹਦੇ ਉੱਪਰ ਵੀ ਬੜਾ ਸੰਜੀਦਗੀ ਨਾਲ ਕੰਮ ਕੀਤਾ। ਕਿੱਤੇ ਵਜੋਂ ਇੱਕ ਬੱਚਿਆਂ ਦੇ ਰੋਗਾਂ ਦੇ ਮਾਹਰ ਡਾਕਟਰ ਪਟਿਆਲਾ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਤੇ ਇੱਕ ਇਨਸਾਨ ਦੇ ਤੌਰ ਤੇ ਉਹਨਾਂ ਦੀ ਆਪਣੀ ਇੱਕ ਵੱਖਰੀ ਪਛਾਣ ਹੈ। ਬਹੁਤ ਸਾਰੇ ਅਵਾਰਡਾਂ ਨਾਲ ਉਹਨਾਂ ਨੂੰ ਸਨਮਾਨਿਆ ਗਿਆ ਹੈ, ਜਿਨ੍ਹਾਂ 'ਚ ਫਖਰੇ ਕੌਮ ਅਵਾਰਡ, ਰਾਣੀ ਝਾਂਸੀ ਅਵਾਰਡ, ਮਾਈ ਭਾਗੋ ਅਵਾਰਡ, ਗੌਰਵ ਪੰਜਾਬ ਦਾ ਅਵਾਰਡ, ਧੀ ਪੰਜਾਬ ਦੀ ਅਵਾਰਡ ਤੇ ਅਨੇਕਾਂ ਹੀ ਹੋਰ ਅਵਾਰਡ। ਤੇ ਸਭ ਤੋਂ ਵੱਡੀ ਗੱਲ, ਉਹਨਾਂ ਨੂੰ ਸਟੀਲ ਵਿਮਨ ਦੇ ਤੌਰ ਤੇ ਜਾਣਿਆ ਜਾਂਦਾ ਹੈ ਤੇ ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਵੱਲੋਂ ਟੌਪ 100 ਅਚੀਵਰਸ ਆਫ ਇੰਡੀਆ ਦਾ ਉਹ ਮਾਣ ਲੈ ਚੁੱਕੇ ਨੇ। ਤੇ ਇੱਕ ਵੱਖਰੀ ਵੀਡੀਓ ਮੈਂ ਇਹਨਾਂ ਦੀ ਸ਼ਖਸੀਅਤ ਤੇ ਬਣਾਈ ਸੀ, ਡਿਸਕ੍ਰਿਪਸ਼ਨ ਬਾਕਸ ਵਿੱਚ ਮੈਂ ਉਸ ਦਾ ਲਿੰਕ ਜ਼ਰੂਰ ਦੇਵਾਂਗੀ, ਤੁਸੀਂ ਜ਼ਰੂਰ ਇਹਨਾਂ ਬਾਰੇ ਹੋਰ ਜਾਣੋ। ਤੇ ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਨੀ ਹੈ ਉਹ ਹੈ ਔਰਤ ਦੀਆਂ ਚੁਣੌਤੀਆਂ ਤੇ ਉਹਨਾਂ ਚੁਣੌਤੀਆਂ ਨਾਲ ਕਿਵੇਂ ਨਜਿੱਠਣਾ ਹੈ। ਤੇ ਹਰਸ਼ਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਜੀ।
ਬਹੁਤ ਧੰਨਵਾਦ ਜੀ। ਦਰਅਸਲ ਤੁਸੀਂ ਪਹਿਲਾਂ ਹੀ ਐਡੇ ਵੱਡੇ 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 ਅੱਗੇ ਵਿਸ਼ਲੇਸ਼ਣ ਲਾ ਛੱਡੇ ਜੇ, ਮੈਂ ਤਾਂ ਇੱਕ ਆਮ ਜਿਹੀ ਔਰਤ ਹਾਂ, ਪਰ ਤੁਹਾਡਾ ਨਜ਼ਰੀਆ ਵੇਖਣ ਦਾ ਹੀ ਇੰਨਾ ਖੂਬਸੂਰਤ ਹੈ ਕਿ ਤੁਹਾਨੂੰ ਦੂਜਾ ਜਣਾ ਚੰਗਾ ਹੀ ਲੱਗਦਾ। ਸੋ ਸ਼ੁਕਰ ਹੈ ਵਾਹਿਗੁਰੂ ਦਾ, ਤੁਹਾਡੀਆਂ ਵਰਗੀਆਂ ਸ਼ਖਸੀਅਤਾਂ ਅਜੇ ਵੀ ਇਸੇ ਤਰੀਕੇ ਬੁਲੰਦ ਆਵਾਜ਼ ਚੁੱਕਦੀਆਂ ਨੇ। ਬਹੁਤ ਕਮਾਲ ਦਾ ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਜਦੋਂ ਅਸੀਂ ਗੱਲ ਕਰਦੇ ਹਾਂ ਨਾਰੀ ਦੀ ਸਥਿਤੀ ਦੀ, ਤਾਂ ਮੇਰਾ ਖਿਆਲ ਪਰਿਵਾਰ ਤੋਂ ਹਰਸ਼ਿੰਦਰ ਜੀ ਜੇ ਸ਼ੁਰੂ ਕਰੀਏ ਤੇ ਪਰਿਵਾਰ ਦਾ ਕੀ ਰੋਲ ਆ ਇੱਕ ਔਰਤ ਦੇ ਆਤਮ ਵਿਸ਼ਵਾਸ ਨੂੰ ਵਧਾਉਣ 'ਚ, ਇੱਕ ਲੜਕੀ ਦੇ ਆਤਮ ਵਿਸ਼ਵਾਸ ਨੂੰ ਵਧਾਉਣ ਦੇ ਵਿੱਚ?
ਦੇਖੋ, ਮਰਦ ਪ੍ਰਧਾਨ ਸਮਾਜ ਦੇ ਵਿੱਚ ਕਮਾਲ ਦੀ ਗੱਲ ਤਾਂ ਮੈਂ ਇੱਥੋਂ ਹੀ ਸ਼ੁਰੂ ਕਰਦੀ ਹਾਂ ਕਿ ਔਰਤ ਨੂੰ ਕਿਸ ਤਰੀਕੇ ਬੈਠਣਾ ਚਾਹੀਦਾ ਹੈ, ਕਿਸ ਤਰੀਕੇ ਮੁਸਕਰਾਉਣਾ ਚਾਹੀਦਾ ਹੈ, ਕਿਸ ਤਰੀਕੇ ਦੇ ਕੱਪੜੇ ਪਾਣੇ ਹੈ, ਕਿਸ ਤਰੀਕੇ ਦਾ ਉਹਦਾ ਸਰੀਰਕ ਯਾਨੀ ਫਿਗਰ ਕਿਵੇਂ ਦਾ ਹੋਣਾ ਹੈ, ਕਿਸ ਤਰੀਕੇ ਦਾ ਰੰਗ, ਉਹਦੇ ਬੁੱਲ, ਉਹਦੀਆਂ ਅੱਖਾਂ, ਇਹ ਸਾਰੇ ਕੁਛ ਨੂੰ ਵੇਖੋ ਨਾ, ਕੌਣ ਕਾਬੂ ਵਿੱਚ ਕਰਕੇ ਬੈਠਾ ਹੈ ਤੇ ਕਿਸਨੇ ਹਦਾਇਤਾਂ ਜਾਰੀ ਕੀਤੀਆਂ, ਕਿਸਨੇ ਕਿਹਾ ਕਿ ਆਹੀ ਖੂਬਸੂਰਤ ਹੋਏਗੀ। ਇਹ ਸਾਰਾ ਕੁਝ ਇਸ ਮਰਦ ਪ੍ਰਧਾਨ ਸਮਾਜ ਵਿੱਚ ਔਰਤ ਨੂੰ ਇੱਕ ਤਰੀਕੇ ਜਕੜ ਕੇ ਰੱਖਣ ਦਾ ਤਰੀਕਾ ਭਾਲ ਲਿਆ ਗਿਆ ਕਿ ਤੇਰੇ 'ਚ ਊਣਤਾਈਆਂ ਨੇ, ਇਸੇ ਲਈ ਤੂੰ ਸਾਡੇ ਹਿਸਾਬ ਦੇ ਅਨੁਸਾਰ ਚੱਲੇਂਗੀ ਤਾਂ ਅਸੀਂ ਸਿਲੈਕਟਿਵ ਇਹਨੂੰ ਸੋਹਣੀ ਤੇ ਇਹ ਮਾੜੀ, ਤਾਂ ਫਿਰ ਉਸੇ ਹਿਸਾਬ ਨਾਲ ਕਿ ਇਹਨੂੰ ਅਸੀਂ ਹਰਮ ਦੇ ਅੰਦਰ ਰੱਖ ਸਕਦੇ ਹਾਂ ਜਾਂ ਇਹਨੂੰ ਦਾਸੀ ਬਣਾ ਕੇ ਰੱਖਣਾ ਹੈ। ਇਹ ਚੀਜ਼ ਦਾ ਫੈਸਲਾ ਵੀ ਇਸ ਮਰਦ ਪ੍ਰਧਾਨ ਸਮਾਜ ਵਿੱਚ ਮਰਦ ਹੀ ਲੈ ਰਿਹਾ।
ਬਿਲਕੁਲ।
ਅਫਸੋਸ ਕਿ ਜਿੱਥੇ ਤੱਕ ਪੈਦਾ ਹੋਣ ਦੀ ਗੱਲ ਧੀ ਦੀ ਹੋਵੇ, ਕੁੱਲ 3 ਦਿਨ ਪਹਿਲਾਂ ਦੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਦੀ ਹਾਂ ਕਿ ਮੇਰੇ ਹੀ ਵਾਰਡ ਵਿੱਚ ਦਾਖਲ ਹੋਈ ਇੱਕ 17 ਵਰ੍ਹਿਆਂ ਦੀ ਬੇਟੀ ਦਾ, ਅੱਗੋਂ ਉਹਦੀ ਬੇਟੀ ਜੰਮੀ ਸੀ, ਉਹ ਬੱਚਾ ਥੋੜਾ ਢਿੱਲਾ ਸੀ ਤੇ ਤਾਂ ਦਾਖਲ ਕਰਨਾ ਪਿਆ।
ਅੱਛਾ।
ਤੇ ਉਹਦਾ ਪਿਤਾ, ਬੱਚੇ ਦਾ ਪਿਤਾ ਤੇ ਦਾਦਾ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਆ ਕੇ ਕਿ ਸਾਡੇ ਘਰ ਕੁਲਹਿਣੀ ਜੰਮ ਗਈ, ਸਾਡੇ ਘਰ ਨਹਿਸ ਚੀਜ਼ ਆ ਗਈ, ਇਹਨੂੰ ਤਾਂ ਅਸੀਂ ਰੱਖਣਾ ਹੀ ਨਹੀਂ, ਇਹਨੂੰ ਤਾਂ ਮਾਰਨਾ ਹੈ, ਅਪਸ਼ਗਨ ਹੈ। ਕਰਦੇ ਅਖੀਰ ਉਹਨੂੰ ਚੁੱਕ ਕੇ ਲੈ ਗਏ। ਅਸੀਂ ਪੁਲਿਸ ਦੇ ਸ਼ਿਕਾਇਤ ਵੀ ਕੀਤੀ ਪਰ ਕੁਝ ਵੀ ਨਹੀਂ ਬਣਿਆ। ਉਹ ਆਪਣਾ ਬੱਚਾ ਚੱਕਿਆ ਤੇ ਲੈ ਗਏ ਤੇ ਸਾਨੂੰ ਪਤਾ ਹੈ ਉਹਨਾਂ ਨੇ ਕੀ ਕੀਤਾ ਹੋਣਾ। ਯਾਨੀ ਇੱਕ ਔਰਤ ਦੇ ਜੰਮਣ ਤੋਂ ਲੈ ਕੇ ਮਰਨ ਤੱਕ ਦੇ ਦਸਤੂਰ ਮਰਦ ਹੀ ਉਹਦੇ ਲਈ ਇੱਕ ਫੈਸਲਾ ਕੁਨ ਬਣ ਕੇ ਸਾਹਮਣੇ ਆ ਚੁੱਕਿਆ ਹੈ। ਤੇ ਤੁਸੀਂ ਵੇਖ ਲਓ ਕਿ ਉਹ ਘਰਾਂ ਦੇ ਵਿੱਚ ਜੰਮਣ ਤੋਂ ਲੈ ਕੇ ਅਧੀਨਗੀ ਦਾ ਹੀ ਉਹਨੂੰ ਪਾਠ ਪੜ੍ਹਾਇਆ ਜਾਂਦਾ ਹੈ ਕਿ ਪਹਿਲਾਂ ਪਿਓ ਦੇ ਅਧੀਨ, ਫਿਰ ਤੂੰ ਭਰਾ ਦੇ ਅਧੀਨ, ਫਿਰ ਤੂੰ ਪਤੀ ਦੇ ਅਧੀਨ, ਫਿਰ ਤੂੰ ਪੁੱਤਰ ਦੇ ਅਧੀਨ। ਸੋ ਇਹ ਸਿਲਸਿਲਾ ਔਰਤ ਦਾ ਅੱਜ ਤੋਂ ਨਹੀਂ, ਸਦੀਆਂ ਤੋਂ, ਜਿੱਥੇ ਔਰਤ ਨੂੰ ਆਪਣੀ ਮਰਜ਼ੀ ਕਰਨ ਦਾ ਹੱਕ ਕਦੇ ਵੀ ਦਿੱਤਾ ਨਹੀਂ ਗਿਆ। ਤੇ ਇਹੀ ਕਾਰਨ ਹੈ ਕਿ ਕਿੰਨੀ ਵੀ ਉੱਚੀ ਤੋਂ ਉੱਚੀ ਪਦਵੀ ਤੇ ਅੱਜ ਵੀ ਔਰਤ ਪਹੁੰਚ ਜਾਏ, ਤੁਸੀਂ ਵੇਖ ਸਕਦੇ ਹੋ ਕਿ ਨਾ ਸਿਰਫ ਉਹਦੇ ਆਲੇ ਦੁਆਲੇ ਦੇ ਜਿਸ ਤਰੀਕੇ ਉਹਦੀ ਟਰੋਲਿੰਗ ਹੁੰਦੀ ਹੈ, ਜਿਸ ਤਰੀਕੇ ਉਹਨੂੰ ਭੱਦੇ ਵਿਹਾਰ ਦਾ ਸ਼ਿਕਾਰ ਹੋਣਾ ਪੈਂਦਾ ਤੋਂ ਲੈ ਕੇ ਕਿਤੇ ਵੀ ਜੇ ਨਿਆਂ ਤੱਕ ਦੀ ਗੱਲ ਕਰੀਏ, ਜੇ ਉਸ ਮੁਲਕ ਵਿੱਚ ਜਿੱਥੇ ਇੱਕ ਜੱਜ ਨੂੰ ਇਹ ਕਹਿਣਾ ਪਵੇ ਇੱਛਾ ਮੌਤ ਦੇ ਦਿਓ, ਮੇਰਾ ਵੀ ਬਲਾਤਕਾਰ ਹੁੰਦਾ ਜੇ, ਤਾਂ ਤੁਸੀਂ ਸਮਝ ਸਕਦੇ ਹੋ ਕਿ ਕਿੰਨੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦਿਆਂ, ਜਿੱਥੇ ਉਹਨੇ ਜਨਮ ਵੀ ਜੇ ਅੱਗੋਂ ਮਰਦ ਨੂੰ ਦੇਣਾ ਹੈ, ਤਾਂ ਆਪਣੀਆਂ ਹੱਡੀਆਂ ਤੱਕ ਚੋਂ ਸਾਰਾ ਮਾਦਾ ਕੱਢ ਕੇ ਉਹਨੂੰ ਖੁਆਣਾ ਹੈ, ਉਹਨੂੰ ਪਿਆਣਾ ਹੈ, ਆਪਣੇ ਲਹੂ ਨਾਲ ਰਜਾਉਣਾ ਹੈ, ਤੇ ਫਿਰ ਉਹਦੇ ਸੁਫਨੇ ਉਹਦੀਆਂ ਲੋਰੀਆਂ ਚੋਂ ਹੀ ਉੱਗਦੇ ਨੇ, ਫਿਰ ਅੱਗੋਂ ਦੁੱਧ ਪਿਆਉਣਾ, ਤੇ ਜਿਸ ਤਰੀਕੇ ਉਸ ਮਾਸ ਦੇ ਲੋਥੜੇ ਵਿੱਚ ਜਾਨ ਭਰਨੀ ਜੇ, ਕਰਨਾ ਤਾਂ ਸਭ ਕੁਝ ਔਰਤ ਨੇ ਹੀ, ਕਦੇ ਮਾਂ ਦੀ ਸ਼ਕਲ ਵਿੱਚ, ਕਦੇ ਪਤਨੀ ਦੀ ਸ਼ਕਲ ਵਿੱਚ, ਕਦੇ ਬੇਟੀ ਦੀ ਸ਼ਕਲ ਵਿੱਚ। ਉਹ ਇੱਕ ਪੂਰਕ ਬਣ ਕੇ ਸਾਹਮਣੇ ਆਉਂਦੀ ਜੇ, ਪਰ ਆਪਣੇ ਹੱਕਾਂ ਲਈ ਅਜੇ ਵੀ ਲੜਦੀ ਮਰਦੀ ਸੜਕਾਂ ਤੇ ਰੁਲਦੀ ਪਈ ਜੇ।
ਬਿਲਕੁਲ ਜੀ, ਮਤਲਬ ਔਰਤ ਦੀਆਂ ਸਥਿਤੀਆਂ, ਚੁਣੌਤੀਆਂ ਤੁਹਾਡੇ ਅਨੁਸਾਰ ਹਾਲੇ ਮੁੱਕੀਆਂ ਨਹੀਂ, ਲੰਬਾ ਪੈਂਡਾ ਅਜੇ ਤੈਅ ਕਰਨਾ ਹੈ, ਅਜੇ ਬਹੁਤ ਦੂਰ ਤੱਕ ਜਾਣਾ ਔਰ ਉਸ ਨੂੰ ਥੋੜ੍ਹੀ ਕਿਤੇ ਕਿਤੇ ਆਸ਼ਾ ਦੀ ਕਿਰਨ ਹੈ ਕਿ ਕੋਈ ਕੋਈ ਸਥਿਤੀਆਂ ਐਸੀਆਂ ਨੇ ਜਿਵੇਂ ਮਰਦ ਵੀ ਸਾਡੇ ਜਿਹੜੇ ਸਾਥੀ ਨੇ ਕਿਤੇ ਕਿਤੇ ਸਾਨੂੰ ਹੱਲਾਸ਼ੇਰੀ ਦਿੰਦੇ ਨੇ ਤੇ ਚੰਗਾ ਲੱਗਦਾ ਹੈ। ਉਹ ਸਥਿਤੀਆਂ ਦਾ ਵੀ ਥੋੜ੍ਹੀ ਗੱਲ ਜੇ ਕਰੀਏ, ਤਸਵੀਰ ਦਾ ਦੂਜਾ ਪਾਸਾ ਵੀ ਹੋਏਗਾ।
ਜੀ, ਬਿਲਕੁਲ। ਦਰਅਸਲ ਦੇਖੋ ਨਾ, ਜਿੰਨੀਆਂ ਵੀ ਮੈਂ ਇਤਿਹਾਸਕ ਜਿਹੜੇ ਤੱਥ ਜਾਂ ਉਹਨਾਂ ਦੇ ਇਤਿਹਾਸਕ ਜੋ ਰਿਪੋਰਟ ਹੋਈਆਂ ਨੇ ਚੀਜ਼ਾਂ ਜਿਨ੍ਹਾਂ ਨੂੰ ਪੜ੍ਹੀਏ, ਤਾਂ ਹਾਲੇ ਤੱਕ ਤਾਂ ਇਹੋ ਹੀ ਸਮਝ ਆਈ ਹੈ ਕਿ ਔਰਤ ਦੇ ਹੱਕ ਵਿੱਚ ਹਮੇਸ਼ਾ ਤੋਂ ਜਿਸ ਵੀ ਸਦੀ ਵਿੱਚ ਆਵਾਜ਼ ਚੁੱਕੀ ਗਈ ਉਹਦੇ ਹੱਕ ਵਿੱਚ, ਉਹ ਵੀ ਇਸ ਮਰਦ ਪ੍ਰਧਾਨ ਸਮਾਜ ਵਿੱਚੋਂ ਮਰਦ ਵੱਲੋਂ ਹੀ ਚੁੱਕੀ ਗਈ। ਭਾਵੇਂ ਉਹ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ, ਦਾਜ ਪ੍ਰਥਾ ਦੀ ਗੱਲ ਹੋਵੇ, ਜਾਂ ਕਿਸੇ ਸਮੇਂ ਜਦੋਂ ਔਰਤ ਨਾਲ ਅੱਤ ਦਾ ਜ਼ੁਲਮ ਹੋ ਰਿਹਾ ਹੋਵੇ, ਤਾਂ ਉਦੋਂ ਆਵਾਜ਼ ਹਮੇਸ਼ਾ ਮਰਦ ਵੱਲੋਂ ਹੀ ਬੜੀ ਤਗੜੇ ਤਰੀਕੇ ਚੁੱਕੀ ਗਈ। ਪਰ ਗੱਲ ਜਿਸ ਕਾਰਨ ਤੁਸੀਂ, ਕਿਉਂਕਿ ਸਵਾਲ ਸ਼ੁਰੂ ਦਾ ਸੀ ਕਿ ਅਸਲੀਅਤ ਅਸੀਂ ਦੱਸੀਏ ਕਿੱਥੇ ਔਰਤ ਅੱਜ ਖੜ੍ਹੀ ਹੈ, ਉਸ ਆਵਾਜ਼ ਚੁੱਕੇ ਜਾਣ ਦੇ ਬਾਵਜੂਦ ਜਿੱਥੇ ਅਸੀਂ ਜੋ, ਮਤਲਬ ਇਹ ਮੇਰੇ ਅੰਕੜੇ ਨਹੀਂ, ਇਹ ਬੀਜਿੰਗ ਡੈਕਲੇਰੇਸ਼ਨ ਵਿੱਚ ਇਹ ਸਾਬਤ ਕੀਤਾ ਗਿਆ ਸੀ ਕਿ ਦੁਨੀਆ ਦੇ ਵਿੱਚ ਜੇ ਕੰਮ ਕਰਨ ਦੇ ਘੰਟੇ ਗਿਣੇ ਜਾਣ ਤਾਂ ਔਰਤ, ਜਿਸ 'ਚ ਘਰੇਲੂ ਕੰਮ ਸ਼ਾਮਲ ਨੇ, 70% ਦੇ ਨੇੜੇ ਤੇੜੇ ਦੇ ਜਿਹੜੇ ਕੰਮ ਕਰਨ ਦੇ ਘੰਟੇ ਆ ਉਹਨਾਂ ਦੇ ਮਤਲਬ ਵੱਧ 70% ਵਿੱਚ ਦਿਸੇ ਨੇ ਔਰਤ ਦੇ।
ਬਿਲਕੁਲ।
ਜਦ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਉਹਦੇ ਲੇਖੇ ਕਿੰਨੀ ਜਾਇਦਾਦ ਲਾਈ ਹੈ, ਤਾਂ ਦੁਨੀਆ ਭਰ ਦੀ ਪੂਰੀ ਜਾਇਦਾਦ ਵਿੱਚੋਂ ਸਿਰਫ 1% ਜਾਇਦਾਦ ਬਣਦੀ ਜੇ ਜੋ ਕਿਸੇ ਔਰਤ ਦੇ ਇਸ ਤਰੀਕੇ ਵੀ ਔਰਤ ਦੇ ਹਿੱਸੇ ਆਈ ਹੋਵੇ। ਤਾਂ ਇਹ ਨੇ ਅੰਕੜੇ ਜਿਨ੍ਹਾਂ ਵਿੱਚ ਆਪਾਂ ਅੱਜ ਦੀ ਮੌਜੂਦਾ ਹਾਲਾਤ ਦੀ ਵੀ ਜੇ ਗੱਲ ਕਰ ਲਈਏ, ਕਿੰਨੀ ਕੁ ਸੇਫ ਅਸੀਂ ਮੰਨਦੇ ਹਾਂ। ਹਾਲਾਂਕਿ ਮੈਂ ਦੱਸਿਆ ਮਰਦ ਪ੍ਰਧਾਨ ਸਮਾਜ ਵੱਲੋਂ ਔਰਤ ਲਈ ਆਵਾਜ਼ ਵੀ ਚੁੱਕੀ ਗਈ, ਔਰਤਾਂ ਨੇ ਆਪਣੇ ਆਪ ਨੂੰ ਸਾਬਤ ਵੀ ਕੀਤਾ, ਭਾਵੇਂ ਉਹ ਖੇਡਾਂ ਦਾ ਮੈਦਾਨ ਸੀ, ਬਿਜ਼ਨਸ ਸੀ, ਜਾਂ ਉਹ ਤੁਸੀਂ ਪਾਰਲੀਮੈਂਟ ਤੱਕ ਪਹੁੰਚਣ ਦੀ ਗੱਲ ਹੋਵੇ, ਰਾਸ਼ਟਰਪਤੀ ਹੋਵੇ। ਪਰ ਦੇਖੋ ਨਾ, ਭਾਵੇਂ ਉਹ ਝਾਰਖੰਡ 'ਚ ਜੋ ਵਾਪਰਿਆ ਹੁਣੇ ਸਪੈਨਿਸ਼ ਔਰਤ ਦੇ ਨਾਲ, ਜਾਂ ਜੋ ਬ੍ਰਾਜ਼ੀਲੀਅਨ ਜਿਹੜੀ ਸਾਈਕਲ ਚਲਾਉਂਦੀ ਆਈ ਸੀ, ਉਹਦੇ ਨਾਲ ਜੋ ਦੁੰਬਾ ਦੇ ਵਿੱਚ ਸੱਤ ਬੰਦਿਆਂ ਨੇ ਬਲਾਤਕਾਰ ਕੀਤਾ, ਤੋਂ ਲੈ ਕੇ ਇੱਕ 2 ਵਰ੍ਹਿਆਂ ਦੀ ਬਾਲੜੀ ਜੋ ਸਾਡੇ ਕੋਲ ਅਜੇ 10 ਦਿਨ ਪਹਿਲਾਂ ਦੀ ਖਬਰ ਆਈ ਹੈ ਕਿ ਪੰਜਾਬੀ ਬਾਲੜੀ ਸੀ ਜਿਹਦੇ ਨਾਲ ਉਹ ਬਿਹਾਰ ਤੋਂ ਇੱਕ ਆਇਆ ਹੋਇਆ ਬੰਦਾ ਕਿਸ ਤਰੀਕੇ ਉਹਨੇ ਬਲਾਤਕਾਰ ਕਰਕੇ, ਗਲਾ ਘੁੱਟ ਕੇ, ਹੱਡੀਆਂ ਤੋੜ ਕੇ ਉਹਨੂੰ ਮਾਰਿਆ।
ਬਿਲਕੁਲ, ਬਹੁਤ
ਇਹ ਸਾਰੇ ਦੇ ਵਿੱਚ ਅਸੀਂ ਜੇ ਕਹੀਏ ਅੱਜ ਵੀ ਮਾਹੌਲ ਸੁਰੱਖਿਅਤ ਔਰਤ ਲਈ ਹੋ ਗਿਆ ਤੇ ਉਹ ਰਾਤ ਤੁਸੀਂ ਜਾਂ ਮੈਂ, ਮੈਂ ਤਾਂ ਕਿਸੇ ਹੋਰ ਦੀ ਗੱਲ ਹੀ ਨਹੀਂ ਕਰਦੀ, ਤੁਸੀਂ ਨਿਕਲੋ ਜਾਂ ਮੈਂ ਨਿਕਲਾਂ ਕਿ ਰਾਤ 12 ਵਜੇ ਅਸੀਂ ਇਕੱਲੀਆਂ ਤੁਰੀਆਂ ਆਂਦੀਆਂ ਬਿਲਕੁਲ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀਆਂ ਘਰ ਆ ਸਕਦੀਆਂ, ਤਾਂ ਇਹ ਗਲਤ ਹੋਏਗਾ। ਸੋ ਅਸਲੀਅਤ ਅਜੇ ਵੀ ਕੋਹਾਂ ਦੂਰ ਹੈ ਜੇ ਅਸੀਂ ਗੱਲ ਕਰਦੇ ਹਾਂ ਔਰਤ ਦੀ ਸੁਰੱਖਿਆ ਜਾਂ ਉਹਦਾ ਜਿੱਥੇ ਵੀ ਕਿਤੇ ਪਹੁੰਚਣ ਦੇ ਉੱਤੇ ਉਹਦੀ ਅਸੀਂ ਸੋਚਦੇ ਹਾਂ ਕਿ ਅੱਜ ਉਹਨੂੰ ਵਾਕਈ ਆਪਣਾ ਹੱਕ ਮਿਲ ਗਿਆ, ਇਹੋ ਜਿਹੀ ਅਜੇ ਪੂਰੀ ਗੱਲ ਸਾਬਤ ਕਰ ਨਹੀਂ ਸਕਦੇ।
ਬਿਲਕੁਲ। ਤੇ ਡਾਕਟਰ ਸਾਹਿਬ, ਜਦੋਂ ਨਾਰੀ ਸਿੱਖਿਆ ਦੀ ਗੱਲ ਕਰਦੇ ਹਾਂ, ਕਿ ਨਾਰੀ ਦੀ ਜਿਹੜੀ ਸਿੱਖਿਆ ਜਾਂ ਨਾਰੀ ਦੀ ਉਹਦੇ ਨਾਲ ਕੋਈ ਉਹਨੂੰ ਤੁਹਾਨੂੰ ਲੱਗਦਾ ਕਿ ਬਦਲਾਵ ਆ ਰਹੇ ਆ ਜਾਂ ਹੋਰ ਬਦਲਾਵ ਆਉਣ ਦੀ ਸੰਭਾਵਨਾ ਹੈ? ਅਸੀਂ ਤਿੰਨ ਸੰਕਲਪ ਦੇਖਦੇ ਹਾਂ, ਜਿਵੇਂ ਤਿੰਨ ਤਰ੍ਹਾਂ ਦੀਆਂ ਲਹਿਰਾਂ ਚੱਲਦੀਆਂ, ਜਾਂ ਨਾਰੀ ਸਿੱਖਿਆ ਦੀ, ਨਾਰੀ ਸ਼ਕਤੀ ਦੀ ਤੇ ਨਾਰੀ ਆਜ਼ਾਦੀ ਦੀ। ਇਹਨਾਂ ਤਿੰਨਾਂ ਦਾ ਆਪਸ 'ਚ ਕੋਈ ਸੰਬੰਧ ਹੈ? ਜੇ ਅਸੀਂ ਵੂਮਨ ਡੇ ਤੇ ਇਹਨੂੰ ਰਿਅਲਾਈਜ਼ ਕਰਨਾ ਹੋਏ, ਕਿ ਤਿੰਨੇ ਚੀਜ਼ਾਂ ਆਪਸ 'ਚ ਜੁੜਦੀਆਂ ਨੇ ਕਿਤੇ ਨਾ ਕਿਤੇ?
ਬਹੁਤ ਖੂਬਸੂਰਤ ਸਵਾਲ ਪੁੱਛਿਆ ਤੁਸੀਂ। ਦੇਖੋ, ਇਸ ਦੇ ਵੀ ਦੋ ਪਹਿਲੂ ਨੇ। ਔਰਤ ਦਾ ਪੜ੍ਹਨਾ ਬਹੁਤ ਜ਼ਰੂਰੀ ਜੇ, ਜਿੱਥੇ ਉਹ ਨਾ ਸਿਰਫ ਆਪਣੇ ਹੱਕਾਂ ਬਾਰੇ ਜਾਣ ਸਕੇ ਬਲਕਿ ਆਪਣੇ ਸਰੀਰ ਲਈ ਪੂਰੀ ਕੀ ਉਹਦੀਆਂ ਲੋੜਾਂ ਨੇ ਉਹਨੂੰ ਸਮਝ ਸਕੇ ਕਿ ਮੈਂ ਇੰਨੀ ਉਮਰ ਵਿੱਚ ਵਿਆਹ ਕਰਨਾ, ਉਹ ਮੇਰਾ ਹੱਕ ਏ, ਮੈਂ ਇੰਨੀ ਦੂਸਰੇ ਬੱਚੇ ਜਾਂ ਪਹਿਲੇ 'ਚ ਇੰਨਾ ਵਕਫਾ ਪਾਣਾ, ਉਹ ਮੇਰਾ ਹੱਕ ਏ। ਉਹਨੂੰ ਖੁਰਾਕ ਸੰਤੁਲਿਤ ਚਾਹੀਦੀ ਹੈ, ਉਹਨੇ ਪੜ੍ਹਨਾ ਹੈ, ਯਾਨੀ ਇਹ ਸਾਰੀਆਂ ਚੀਜ਼ਾਂ ਉਹਦੇ ਹੱਕ ਨੇ ਜਿਨ੍ਹਾਂ ਬਾਰੇ ਜਾਣਨਾ ਉਹਨੂੰ ਬਹੁਤ ਅਹਿਮ ਜੇ। ਸੋ ਇਹ ਆਪਾਂ ਗੱਲ ਕਰਨੀ ਕਿ ਇੱਕ ਔਰਤ ਦਾ ਪੜ੍ਹਨਾ, ਮੈਂ ਕਹਿੰਦੀ ਹਾਂ ਜੀ 100% ਲਾਜ਼ਮੀ ਜੇ, ਪਰ ਗੱਲ ਇੱਥੇ ਖੜੀ ਜੇ ਕਿ ਉਹ ਔਰਤ ਤਾਂ ਭਾਵੇਂ ਆਪਣਾ ਸਾਰਾ ਟੱਬਰ ਪੜ੍ਹਾ ਲਏਗੀ, ਉਸ ਤੋਂ ਬਾਅਦ ਹੱਕਾਂ ਨੂੰ ਜਾਣਦੇ ਬੁੱਝਦੇ ਵੀ ਮੈਂ ਅਸਲੀਅਤ ਦੱਸਣਾ ਚਾਹੁੰਦੀ ਹਾਂ ਕਿ ਬਹੁ ਗਿਣਤੀ ਔਰਤਾਂ, ਜਿਨ੍ਹਾਂ ਵਿੱਚ ਅੰਤਰਰਾਸ਼ਟਰੀ ਅੰਕੜੇ ਨੇ ਕਿ 67-68% ਔਰਤਾਂ ਘਰੇਲੂ ਹਿੰਸਾ ਦਾ ਸ਼ਿਕਾਰ ਨੇ, ਪੜ੍ਹੀਆਂ ਲਿਖੀਆਂ ਵੀ। ਫਿਰ ਉਹਨਾਂ ਚੋਂ ਬਹੁਤ ਸਾਰੀ ਮਾਤਰਾ ਉਹਨਾਂ ਦੀ ਵੀ ਹੈ ਜਿਨ੍ਹਾਂ ਦੀ ਪੂਰੀ ਤਨਖਾਹ ਖੋਹ ਲਈ ਜਾਂਦੀ ਹੈ ਤੇ ਉਹ ਸਹੁਰੇ ਦੱਬ ਲੈਂਦੇ ਨੇ, ਜਿਸ ਵਿੱਚ ਘਰੇਲੂ ਹਿੰਸਾ ਸਹਿੰਦਿਆਂ, ਕੰਮਕਾਰ ਕਰਦਿਆਂ, ਬੱਚਿਆਂ ਨੂੰ ਸੰਭਾਲਦਿਆਂ, ਉਹਨਾਂ ਨੂੰ ਲਿਜਾਣਾ ਲਿਆਉਣਾ, ਸਕੂਲੀ ਕੰਮ ਕਰਾਉਣਾ, ਤੇ ਫਿਰ ਉਹਦੇ ਨਾਲ ਦਫ਼ਤਰ ਦੇ ਵਿੱਚ ਜਿਸ ਤਰੀਕੇ ਉਹਦਾ ਸ਼ੋਸ਼ਣ ਹੁੰਦਾ ਜੇ, ਭਾਵੇਂ ਉਹ ਨਜ਼ਰਾਂ ਰਾਹੀਂ ਜਾਂ ਜਿਸ ਵੀ ਢੰਗ ਨਾਲ ਇਸ ਵੇਲੇ ਉਹ ਔਰਤ ਔਖੇ ਸੌਖੇ ਆਪਣਾ ਦਫ਼ਤਰੀ ਕੰਮਕਾਜ ਮੁਕਾਉਂਦੀ ਜੇ, ਉਹਦੇ ਵਿੱਚ ਉਹ ਕਿਸ ਤਰੀਕੇ ਉਹਨੇ ਰਾਹ ਚੋਂ ਲੰਘਣਾ, ਕਿਵੇਂ ਦੇ ਮਾਹੌਲ ਚੋਂ ਲੰਘਣਾ, ਜਿਸ ਕਾਰਨ ਅੱਜ ਪਿੰਡ ਦੀਆਂ ਅਣਗਿਣਤ ਬੇਟੀਆਂ ਨੇ ਜਿਹੜੀਆਂ ਸਿਰਫ ਰਾਹ ਵਿੱਚ ਛੇੜੇ ਜਾਣ ਖੁਣੋਂ ਹੀ ਆਪਣੀ ਸਕੂਲੀ ਪੜ੍ਹਾਈ ਪੂਰੀ ਨਹੀਂ ਕਰ ਸਕ ਰਹੀਆਂ। ਫਿਰ ਨਿੱਕੀ ਨਿੱਕੀਆਂ ਚੀਜ਼ਾਂ ਜੋ ਕਿ ਸ਼ਾਇਦ ਤੁਹਾਡੇ ਇਸ ਪ੍ਰੋਗਰਾਮ ਰਾਹੀਂ ਬੇਟੀਆਂ ਹੀ ਆਵਾਜ਼ ਚੁੱਕਣ ਕਿ ਭਈ ਸਾਡੇ ਸਕੂਲਾਂ ਵਿੱਚ ਗੁਸਲਖਾਨੇ ਨਹੀਂ, ਪਾਣੀ ਪੂਰਾ ਨਹੀਂ ਉੱਥੇ ਅਵੇਲੇਬਲ, ਜਿਸ ਕਾਰਨ ਕਈ ਬੇਟੀਆਂ ਕਿ ਮਾਹਵਾਰੀ ਦਾ ਸਮਾਂ ਜੇ ਤੇ ਉਹ ਸਕੂਲ ਨਹੀਂ ਜਾ ਸਕਦੀਆਂ, ਕੋਈ ਉੱਥੇ ਨਹੀਂ। ਇਹ ਵੀ ਕੇਸ ਸਾਹਮਣੇ ਖਬਰਾਂ ਛਪ ਚੁੱਕੀਆਂ ਜਿੱਥੇ ਉਹ ਬਾਹਰ ਕਰ ਰਹੀਆਂ ਹੋ ਗਈਆਂ ਵਿਚਾਰੀਆਂ ਮਜਬੂਰੀ ਤਹਿਤ। ਸੋ ਇਹ ਚੀਜ਼ਾਂ ਨੇ ਜਿੱਥੇ ਸਾਨੂੰ ਕੰਮ ਕਰਨ ਦੀ ਲੋੜ ਹੈ ਕਿ ਬੇਟੀ ਪੜ੍ਹਾਉਣੀ ਜ਼ਰੂਰੀ ਜੇ, ਪਰ ਵੇਖੋ ਨਾ ਕੌਣ ਤਾੜੇਗਾ ਜਦੋਂ ਇਹ ਖਬਰ ਆਉਂਦੀ ਜੇ ਕਿ ਇੱਕ ਪ੍ਰਿੰਸੀਪਲ ਨੇ ਉਹਦਾ ਬਲਾਤਕਾਰ ਕਰ ਦਿੱਤਾ, ਜਾਂ ਇੱਕ ਚੌਕੀਦਾਰ ਸੀ ਜਿਹਨੇ 4 ਵਰਿਆਂ ਦੀ ਬਾਲੜੀ ਜੋ ਕਿ ਪ੍ਰੀ ਸਕੂਲ ਵਿੱਚ ਗਈ ਉਹਦਾ ਬਲਾਤਕਾਰ ਕਰ ਦਿੱਤਾ, ਜਾਂ ਬੱਸ ਡਰਾਈਵਰ ਉਹਨੇ ਇਹੋ ਜਿਹਾ ਕਾਰਾ ਕੀਤਾ, ਜਾਂ ਪ੍ਰਿੰਸੀਪਲ ਨੇ ਤੇੜੋਂ ਨੰਗੀਆਂ ਕਰਕੇ ਸੜਕ ਉੱਥੇ ਅੰਦਰ ਜਿਹੜਾ ਗਰਾਊਂਡ ਦੇ ਵਿੱਚ ਭਜਾਇਆ ਉਹਨਾਂ ਨੂੰ, ਇਸ ਕਾਰਨ ਕਿ ਉਹਨਾਂ ਦੇ ਹੋਮਵਰਕ ਕੰਪਲੀਟ ਨਹੀਂ ਸੀ। ਇਹੋ ਜਿਹੀਆਂ ਜਦੋਂ ਸਾਨੂੰ ਖਬਰਾਂ ਪੜ੍ਹਨ ਨੂੰ ਮਿਲਦੀਆਂ ਨੇ ਤਾਂ ਇਹ ਮਾਨਸਿਕ ਰੋਗੀ ਜੋ ਕੁਝ ਲੋਕ ਨੇ, ਇਹ ਨਹੀਂ ਹੈ ਕਿ ਸਾਰਾ ਸਮਾਜ ਮਾਨਸਿਕ ਰੋਗੀ ਹੋ ਗਿਆ, ਕਿਉਂਕਿ ਬਹੁਤ ਸਾਰੇ ਪਿਓ ਅੱਜ ਵੀ ਫਖਰ ਕਰਦੇ ਨੇ ਆਪਣੀਆਂ ਧੀਆਂ ਤੇ, ਬਹੁਤ ਸਾਰੇ ਪਤੀ ਨੇ ਆਪਣੀਆਂ ਪਤਨੀਆਂ ਤੇ ਫਖਰ ਕਰਦੇ ਨੇ। ਗੱਲ ਸਿਰਫ ਇਹ ਹੈ ਕਿ ਉਹ ਚੁੱਪ ਕਿਉਂ ਨੇ? ਸਾਡਾ ਜੇ ਦਿਨ ਮਨਾਉਣਾ ਜੇ ਤਾਂ ਘੱਟੋ ਘੱਟ ਇੱਕ ਕੋਈ ਸੰਗਠਨ ਤਾਂ ਖੜਾ ਹੋਵੇ ਕਿ ਹਾਂ ਜੀ, ਆਹ ਕੁਝ ਮਾੜੇ ਲੋਕਾਂ ਦਾ ਅਸੀਂ ਸੋਸ਼ਲ ਬਾਈਕਾਟ ਕਰਦੇ ਹਾਂ, ਅਸੀਂ ਸਾਰੇ ਨਾਲ ਹਾਂ, ਅਸੀਂ ਕਰਜ਼ਾ ਲਾਹੁਣਾ ਚਾਹੁੰਦੇ ਹਾਂ ਆਪਣੀ ਮਾਂ ਦੀ ਕੁੱਖ ਦਾ, ਉਹਦੀ ਜ਼ਾਤ ਦੇ ਹੱਕ ਵਿੱਚ ਆਵਾਜ਼ ਚੁੱਕਣ ਦਾ, ਕਿ ਜੇ ਕੋਈ ਪ੍ਰਿੰਸੀਪਲ ਇਹੋ ਜਿਹਾ ਕਾਰਾ ਕਰਦਾ ਤਾਂ ਉਹਦੇ ਪੂਰੇ ਟੱਬਰ ਨਾਲ ਇੱਕ ਸੋਸ਼ਲ ਬਾਈਕਾਟ ਹੋਏ, ਕੋਈ ਗੱਲ ਨਾ ਕਰੇ। ਬਿਲਕੁਲ ਇਸੇ ਹੀ ਤਰ੍ਹਾਂ ਜੇ ਕੋਈ, ਯਾਨੀ ਸਾਡੇ ਕੋਲ ਇਹੋ ਜਿਹੇ ਤੱਥ ਵੀ ਨੇ, ਜਿਵੇਂ ਹੁਣ ਮੈਂ ਜ਼ਿਕਰ ਸ਼ੁਰੂ ਚ ਕੀਤਾ ਸੀ, ਇੱਕ ਜੱਜ ਨਾਲ ਇਹੋ ਜਿਹਾ ਹੋਇਆ, ਜਾਂ ਇੱਕ ਵਕੀਲ ਇਸ ਤਰੀਕੇ ਦਾ ਜੋ ਚੀਕੀ ਸੀ ਕਿ ਮੇਰੇ ਨਾਲ ਵੀ ਇਸ ਤਰੀਕੇ ਮਾੜਾ ਹੋ ਰਿਹਾ, ਤਾਂ ਉੱਥੇ ਜੇ ਵੱਡੀ ਗਿਣਤੀ ਸਾਡੇ ਚੰਗੀ ਸੋਚ ਵਾਲੇ ਵਕੀਲ ਹੀ ਖੜੇ ਹੋ ਜਾਂਦੇ ਕਿ ਅਸੀਂ ਸੋਸ਼ਲ ਬਾਈਕਾਟ ਕੀਤਾ, ਇਹਨੂੰ ਆਪਣੇ ਚੋਂ ਅਸੀਂ ਹਿੱਸਾ ਵੱਢ ਕੇ ਸੁੱਟਣ ਲੱਗੇ ਹਾਂ, ਇਹਨੂੰ ਕਦੇ ਵੀ ਇੱਥੇ ਨਹੀਂ ਵੜਨ ਦੇਣਾ, ਤਾਂ ਉਹ ਸ਼ਾਇਦ ਇੱਕ ਬਹੁਤ ਪੋਜ਼ਿਟਿਵ ਸਟੈਪ ਹੁੰਦਾ, ਕਿਉਂਕਿ ਇਹ ਚੁੱਪੀ ਤੋੜਨ ਦੀ ਲੋੜ ਹੈ ਅੱਜ ਚੰਗੇ ਲੋਕਾਂ ਦੀ, ਜੋ ਵੱਡੀ ਗਿਣਤੀ 'ਚ ਹਨ ਪਰ ਸਿਰਫ ਚੁੱਪ ਨੇ, ਦੇਖਦੇ ਨੇ, ਆਪਣੇ ਤੱਕ ਸੀਮਤ ਨੇ। ਸੋ ਉਹ ਹਰ ਸਦੀ ਮੈਨੂੰ ਲੱਗਦਾ ਨਹੀਂ ਉਡੀਕ ਸਕਦੀ ਔਰਤ ਕਿ ਗੁਰੂ ਨਾਨਕ ਸਾਹਿਬ ਵੀ ਉੱਠਣ ਤੇ ਤੈਂ ਕੀ ਦਰਦ ਨਾ ਆਇਆ ਦੀ ਗੱਲ ਕਰੇ ਆ ਕੋਈ ਵੀ ਇਸ ਤਰ੍ਹਾਂ ਦੀ। ਪਰ ਆਪਾਂ ਮੈਨੂੰ ਲੱਗਦਾ ਕਿ ਹੁਣ ਔਰਤਾਂ ਨੂੰ ਖੜੇ ਹੋਣਾ ਪੈਣਾ, ਜਿਵੇਂ ਰਾਜਸਥਾਨ 'ਚ ਗੁਲਾਬੀ ਗੈਂਗ ਸ਼ੁਰੂ ਹੋਇਆ ਸੀ ਕਿ ਜੇ ਭਾਈ ਜ਼ੁਲਮ ਅੱਤ ਦਾ ਹੁੰਦਾ ਤਾਂ ਅਸੀਂ ਆਈਆਂ। ਸੋ ਮੈਨੂੰ ਲੱਗਦਾ ਹੁਣ ਉਹ ਸਾਡੀਆਂ ਨੌਜਵਾਨ ਬੇਟੀਆਂ ਨੂੰ ਉਹ ਕੰਮ ਫੜਨਾ ਪੈਣਾ।
ਬਿਲਕੁਲ ਜੀ, ਸਥਿਤੀਆਂ ਇਹਦੀਆਂ ਮਤਲਬ ਹੈਗੀਆਂ ਨੇ, ਤਰਾਸਦਿਕ ਨੇ, ਔਰਤ ਦੇ ਹੱਕ 'ਚ ਘੱਟ ਨੇ ਤੇ ਔਰਤ ਵਿਰੋਧੀ ਜ਼ਿਆਦਾ ਨੇ, ਜਿਸ ਕਰਕੇ ਔਰਤਾਂ ਨੂੰ ਅੱਗੇ ਆਉਣਾ ਪਏਗਾ ਔਰ ਆਪਣੇ ਹੱਕਾਂ ਲਈ ਤਾਂ ਡਟਣਾ ਪਏਗਾ। ਹਾਂਜੀ।
ਬਿਲਕੁਲ, ਪਰ ਇੱਕ ਸਿਰਫ ਮੈਂ ਜ਼ਰੂਰ ਥੋੜੀ ਜਿਹੀ ਜੋ ਚੁੱਭਦੀ ਜੇ ਗੱਲ ਉਹ ਦੱਸਣਾ ਚਾਹੁੰਦੀ ਹਾਂ ਕਿ ਬੇਟੀਆਂ ਵੀ ਕਈ ਵਾਰ ਨਾਜਾਇਜ਼ ਹੁਣ ਕਰਨ ਲੱਗ ਪਈਆਂ, ਉਹਨਾਂ ਨੂੰ ਲੱਗਦਾ ਸ਼ਾਇਦ ਆਜ਼ਾਦੀ ਕੱਪੜੇ ਲਾਹ ਕੇ ਜ਼ਿਆਦਾ ਹੁੰਦੀ ਜੇ, ਜਾਂ ਰੇਵ ਪਾਰਟੀ 'ਚ ਜਾਣਗੀਆਂ, ਸ਼ਰਾਬਾਂ ਪੀਣਗੀਆਂ, ਨਸ਼ੇ ਕਰਨਗੀਆਂ, ਹੁੱਕਾ ਬਾਰ 'ਚ ਜਾਣਗੀਆਂ, ਤਾਂ ਉਹਨਾਂ ਨੂੰ ਲੱਗਦਾ ਅਸੀਂ ਸ਼ਾਇਦ ਇਸ ਤਰ੍ਹਾਂ ਆਪਣੀ ਆਜ਼ਾਦੀ ਦਿਖਾ ਸਕਾਂਗੀਆਂ। ਇਹ ਵੀ ਗਲਤ ਢੰਗ ਹੈ। ਜਿਸ ਤਰੀਕੇ ਨਾਲ ਹੁਣ ਕੁਝ ਕੁ ਸਾਡੇ ਸਾਹਮਣੇ ਕੇਸ ਆਏ ਨੇ ਜਿੱਥੇ ਝੂਠੇ ਕੇਸ ਦਾਜ ਦੇ ਬਣਾ ਕੇ ਸਹੁਰਿਆਂ ਨੂੰ ਵੀ ਤੰਗ ਕੀਤਾ, ਪਤੀ ਨੂੰ ਵੀ ਕੀਤਾ, ਜਾਂ ਫਿਰ ਆਈਲੈਟਸ ਕਲੀਅਰ ਕੀਤਾ, ਬਾਹਰ ਗਏ, ਛੱਡ ਦਿੱਤਾ ਪਤੀ ਨੂੰ। ਤਾਂ ਇਹ ਕੁਝ ਗਲਤ ਜੋ ਢੰਗ ਕੱਢ ਲਏ ਨੇ ਬੇਟੀਆਂ ਨੇ, ਉਹ ਵੀ ਜ਼ਰੂਰ ਸਾਨੂੰ ਉਹਦਾ ਵੀ ਵਿਰੋਧ ਕਰਨਾ ਚਾਹੀਦਾ ਕਿ ਇਹ ਚੀਜ਼ ਠੀਕ ਨਹੀਂ।
ਬਿਲਕੁਲ, ਮਤਲਬ ਨਾਰੀ ਆਜ਼ਾਦੀ ਦੇ ਜਿਹੜੇ ਅਰਥ ਨੇ ਉਹ ਬਦਲਨੇ ਨਹੀਂ ਚਾਹੀਦੇ। ਨਾਰੀ ਆਜ਼ਾਦੀ ਇਸ ਗੱਲ 'ਚ ਨਹੀਂ ਹੈ ਕਿ ਅਸੀਂ ਆਪ ਹੁਦਰੇ ਹੋ ਜਾਈਏ, ਅਸੀਂ ਕਿਸੇ ਨੂੰ ਦੂਸਰੇ ਨੂੰ ਇਸ ਤਰੀਕੇ ਨਾਲ ਪਰੇਸ਼ਾਨ ਕਰੀਏ। ਉਹ ਨਾਰੀ ਆਜ਼ਾਦੀ ਤੁਹਾਡੇ ਅਨੁਸਾਰ ਉਹ ਨਹੀਂ ਹੈ। ਸਾਡੇ ਅਨੁਸਾਰ ਵੀ ਅਸੀਂ ਇਹ ਮੰਨਦੇ ਹਾਂ ਕਿ ਨਾਰੀ ਆਜ਼ਾਦੀ ਦਾ ਮਤਲਬ ਜਿਹੜਾ ਇਹ ਨਹੀਂ ਹੈ। ਅਸੀਂ ਨਾਰੀ ਸਸ਼ਕਤੀਕਰਨ ਦੀ ਗੱਲ ਕਰਦੇ ਹਾਂ। ਡਾਕਟਰ ਹਰਸ਼ਿੰਦਰ ਜੀ, ਤੁਸੀਂ ਕਿਹਾ ਨਾ ਹੁਣੇ ਕਿ ਆਰਥਿਕ ਮਤਲਬ ਔਰਤ ਆਰਥਿਕ ਤੌਰ ਤੇ ਨਿਰਭਰ ਹੈ, ਪਰ ਕਈ ਵਾਰ ਉਹਦਾ ਸਾਰਾ ਆਰਥਿਕ ਚਾਬੀ ਜਿਹੜੀ ਹੈ ਕਿਸੇ ਹੋਰ ਦੇ ਹੱਥ, ਆਪਣੇ ਪਤੀ ਦੇ ਜਾਂ ਭਰਾ ਦੇ ਜਾਂ ਪਿਤਾ ਦੇ ਹੱਥ ਹੁੰਦੀ ਹੈ। ਤਾਂ ਉੱਥੇ ਵੀ ਔਰਤ ਨੂੰ ਸੁਤੰਤਰ ਕਿਸ ਤਰ੍ਹਾਂ ਆਪਣੇ ਆਪ ਨੂੰ ਮਹਿਸੂਸ ਕਰੇ, ਇਹਦੇ ਬਾਰੇ ਤੁਸੀਂ ਥੋੜਾ ਜਿਹਾ ਸਾਨੂੰ ਸੰਕੇਤ ਦਿੱਤਾ ਹੈ ਕਿ ਉਸ ਨੂੰ ਇਸ
ਜੀ ਦੇਖੋ, ਜਦ ਤੱਕ ਆਪ ਕਮਾਈ ਕਰਕੇ ਆਪਣੇ ਹੱਥੀਂ ਮਿਹਨਤ ਕਰਕੇ ਜਦ ਤੱਕ ਕੋਈ ਨਹੀਂ ਕਮਾਉਂਦਾ, ਉਹਦੇ ਅੰਦਰ ਆਤਮ ਵਿਸ਼ਵਾਸ ਬਣਦਾ ਨਹੀਂ। ਸੋ ਜੇ ਇਹ ਔਰਤਾਂ ਜੋ ਆਪ ਕਮਾਉਂਦੀਆਂ ਨੇ, ਜੇ ਉਹ ਇੱਕ ਵਾਰ ਸਖਤ ਸਟੈਂਡ ਲੈ ਲੈਣ ਕਿ ਮੈਂ ਭਾਈ ਆਪ ਤੇ ਆਪਣੇ ਤੇ ਆਪਣੀ ਬਿਮਾਰੀ ਤੇ ਆਪਣੇ ਲਈ ਵੀ ਖਰਚੇ ਕਰਨੇ ਆ, ਮੈਂ ਬੱਚੇ ਨੂੰ ਵੀ ਪੜ੍ਹਾ ਸਕਦੀ ਹਾਂ, ਮੁਲਕ ਦੀ ਤਰੱਕੀ 'ਚ ਵੀ ਮੈਂ ਰੋਲ ਅਦਾ ਕਰ ਸਕਦੀ ਹਾਂ, ਤੇ ਫਿਰ ਜਦੋਂ ਜੇ ਮੇਰੇ ਆਪਣੇ ਮਾਪਿਆਂ 'ਚੋਂ ਕੋਈ ਬਿਮਾਰੀ ਹੁੰਦੀ ਹੈ, ਨਹੀਂ ਹੈ ਕੋਈ, ਤਾਂ ਮੈਂ ਉੱਥੇ ਵੀ ਖਰਚ ਆਪਣੇ ਲੈਵਲ ਤੇ ਕਰ ਸਕਦੀ ਹਾਂ। ਸੋ ਇਹ ਜ਼ਰੂਰ ਔਰਤ ਨੂੰ ਖੜੇ ਹੋਣਾ ਪੈਣਾ ਆਪਣੇ ਪੈਰਾਂ ਤੇ, ਭਾਵੇਂ ਉਹ ਸਵੈ ਰੁਜ਼ਗਾਰ ਦੇ ਵੱਲੋਂ ਹੋਵੇ ਜਾਂ ਜੇ ਕੋਈ ਹੋਰ ਨੌਕਰੀ ਵੀ ਉਹਨੂੰ ਮਿਲੀ ਹੋਈ ਆ, ਉਹਦੇ ਚੋਂ ਕੁਝ ਹਿੱਸਾ ਤਾਂ ਹਰ ਹਾਲ ਉਹਨੂੰ ਆਪਣੇ ਲਈ ਸੁਰੱਖਿਅਤ ਰੱਖਣਾ ਹੀ ਪੈਣਾ ਤਾਂ ਕਿ ਲੋੜ ਪੈਣ ਤੇ ਉਹ ਆਪਣੇ ਲਈ ਵਰਤ ਸਕੇ। ਪਰ ਗੱਲ ਫਿਰ ਘੁੰਮ ਫਿਰ ਕੇ ਉੱਥੇ ਆਉਂਦੀ ਹੈ ਕਿ ਜਦ ਤੱਕ ਦੇਖੋ ਇੱਕ ਇੱਕ ਲੱਕੜ ਤੋੜਨੀ ਸੌਖੀ ਹੈ। ਸੋ ਔਰਤਾਂ ਨੂੰ ਹੁਣ ਆਪਣੇ NGOs ਬਣਾਉਣੇ ਚਾਹੀਦੇ ਨੇ, ਕੋਆਪਰੇਟਿਵ ਸੁਸਾਇਟੀਜ਼ ਤਿਆਰ ਕਰਨੀਆਂ ਚਾਹੀਦੀਆਂ, ਜਿੱਥੇ ਸਾਰੀਆਂ ਔਰਤਾਂ ਇਹੋ ਜਿਹੀਆਂ ਰਲ ਕੇ ਜਿਹੜਾ ਵੀ ਕੰਮ ਕਰਨ ਉਹਦੀ ਉਸੇ ਤਰੀਕੇ ਕਿਵੇਂ ਖਪਤ ਵੀ ਹੋਣੀ ਚਾਹੀਦੀ ਹੈ ਤੇ ਕਿਵੇਂ ਉਹ ਸਾਰੀਆਂ ਇੱਕ ਦੂਜੇ ਦੀਆਂ ਮਦਦਗਾਰ ਵੀ ਬਣਨ ਲੋੜ ਪੈਣ ਤੇ। ਸੋ ਇਹ ਸਿਸਟਮ ਡਿਵੈਲਪ ਕਰਨ ਦੀ ਲੋੜ ਹੈ ਜਿੱਥੇ ਬਲਾਤਕਾਰ ਪੀੜਤਾ ਤੱਕ ਲਈ ਵੀ ਤੁਸੀਂ ਦੇਖੋ ਕਿ ਉੱਥੇ ਡਾਕਟਰ ਵੀ ਹੋਣ, ਸਾਈਕੈਟਰਿਸਟ ਵੀ ਹੋਏ, ਸਾਈਕੋਲੋਜਿਸਟ ਹੋਵੇ, ਫਿਰ ਉਹਨੂੰ ਜਿਹੜੇ ਵਕੀਲ ਦੀ ਲੋੜ ਹੈ ਉਹ ਵੀ ਔਰਤ ਹੋਵੇ। ਇਸ ਤਰੀਕੇ ਇੱਕ ਪੂਰਾ ਤਿਆਰ ਕਰਨ ਦੀ ਸਾਨੂੰ ਲੋੜ ਹੈ ਇਸ ਵੇਲੇ ਸਮਾਜ ਵਿੱਚ, ਜੋ ਹੋਰਨਾਂ ਥਾਵਾਂ ਤੇ ਹੋ ਗਿਆ ਪਰ ਪੰਜਾਬ ਵਿੱਚ ਇਹੋ ਜਿਹਾ ਕੁਝ ਨਹੀਂ। ਜਿਵੇਂ ਮੈਂ ਬਸ ਇੱਕੋ ਹੀ ਲਾਈਨ ਉਹ ਵੀ ਦੱਸਣਾ ਚਾਹੁੰਦੀ ਹਾਂ ਕਿ ਕਿਵੇਂ ਮੁੰਬਈ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਦਾ ਸਿਸਟਮ ਡਿਵੈਲਪ ਕੀਤਾ ਕਿ ਈਵਨ ਐਸਿਡ ਅਟੈਕ ਵਿਕਟਮ ਦਾ ਰੈਂਪ ਵਾਕ ਤੱਕ ਕਰਾਈ ਸੀ। ਤੋ ਸਾਡੇ ਅਜੇ ਉਹੇ ਜਿਹਾ ਸਮਾਜਿਕ ਤਬਦੀਲੀ ਨਹੀਂ ਦਿਸ ਰਹੀ ਜਿੱਥੇ ਇਹ, ਕਿਉਂਕਿ ਔਰਤ ਨੂੰ ਹੀ ਕਸੂਰਵਾਰ ਠਹਿਰਾ ਕੇ ਅਸੀਂ ਉਸੇ ਤੇ ਹੀ ਸਾਰੇ ਲਾਂਛਨ ਲਾ ਦਿੰਦੇ ਹਾਂ ਕਿ ਇਹਨੇ ਹੀ ਜੀਨ ਪਾਈ ਸੀ, ਇਹਦਾ ਰੇਪ ਹੋਣਾ ਹੀ ਸੀ, ਇਹਦੇ ਹੱਥ 'ਚ ਮੋਬਾਈਲ ਸੀ, ਇਹ ਨੂਡਲਸ ਖਾਂਦੀ ਹੈ, ਯਾਨੀ ਇਹ ਸਭ ਵਾਟ ਨਾਟ ਜੋ ਵੀ। ਇਸ ਤਰੀਕੇ ਦੇ ਤਬਦੀਲੀ ਦੀ ਸਾਨੂੰ ਜੋ ਅੱਜ ਲੋੜ ਜੇ ਕਿ ਆਪਣੇ ਮੁੰਡਿਆਂ ਨੂੰ ਸਮਝਾਉਣਾ ਸ਼ੁਰੂ ਕਰਨ, ਹਰ ਮਾਂ ਜਿਹੜੀ ਹੈ ਉਹ ਆਪਣੇ ਬੇਟੇ ਨੂੰ ਸਮਝਾਵੇ ਕਿ ਭਾਈ ਇਹ ਤਬਦੀਲੀ ਇੱਥੇ ਹੋਣੀ ਹੈ, ਜੇ ਤੇਰੇ ਘਰ ਵਿੱਚ ਭੈਣ ਹੈ ਤਾਂ ਗੁਆਂਢ ਦੇ ਵਿੱਚ ਵੀ ਕੁੜੀ ਤੇਰੀ ਭੈਣ ਹੈ, ਇੱਜ਼ਤ ਕਰਨੀ ਸਿੱਖ। ਸੋ ਜੇ ਆਪਾਂ ਉਹ ਸਿਸਟਮ ਤੁਸੀਂ ਚੇਂਜ ਓਵਰ ਲਿਆਈਏ ਤਾਂ ਦੇਖ ਸਕਦੇ ਹਾਂ ਕਿ ਅਗਲੀ ਪਨੀਰੀ ਵਿੱਚ ਇਹ ਸੁਧਾਰ ਆ ਸਕੇਗਾ।
ਮੋਸਟਲੀ ਅਸੀਂ ਨਾ ਲੜਕੀਆਂ ਨੂੰ ਹੀ ਸਿੱਖਿਆ ਦੇਈ ਜਾਂਦੇ ਹਾਂ, ਅਸੀਂ ਆਪਣੇ ਪੁੱਤਰਾਂ ਨੂੰ ਵੀ ਸਾਨੂੰ ਸਿੱਖਿਅਤ ਕਰਨ ਦੀ ਲੋੜ ਹੈ। ਬਹੁਤ ਵਧੀਆ ਤੁਸੀਂ ਗੱਲ ਕੀਤੀ ਹੈ ਕਿ ਸਾਡੀਆਂ ਜਿਹੜੀਆਂ ਮਦਰਸ ਵੀ ਸੁਣ ਰਹੀਆਂ ਨੇ, ਵੇਖ ਰਹੀਆਂ ਨੇ ਪ੍ਰੋਗਰਾਮ, ਉਹਨਾਂ ਨੂੰ ਆਪਣੇ ਬੱਚਿਆਂ ਪ੍ਰਤੀ ਵੀ, ਲੜਕਿਆਂ ਪ੍ਰਤੀ ਵੀ ਸੁਚੇਤ ਹੋਣ ਦੀ ਲੋੜ ਹੈ, ਤਾਂ ਹੀ ਇੱਕ ਚੰਗੇ ਜਿਹੜੇ ਨਾਗਰਿਕ ਹੈ ਉਹਨਾਂ ਨੂੰ ਬਰਾਬਰਤਾ ਦੀ ਗੱਲ ਤਾਂ ਆਈ ਆਏਗੀ। ਅਸੀਂ ਡਾਕਟਰ ਹਰਸ਼ਿੰਦਰ, ਅਸੀਂ ਬਰਾਬਰਤਾ ਚਾਹੁੰਦੇ ਹਾਂ, ਅਸੀਂ ਨਾ ਤਾਂ ਅੱਗੇ ਨਿਕਲਣਾ ਚਾਹੁੰਦੇ ਹਾਂ, ਨਾ ਪਿੱਛੇ ਰਹਿਣਾ ਚਾਹੁੰਦੇ ਹਾਂ, ਅਸੀਂ ਤਾਂ ਬਰਾਬਰਤਾ ਚਾਹੁੰਦੇ ਹਾਂ। ਇਹ ਤਾਂ ਨਾਰੀ ਦੀ ਸ਼ੁਰੂ ਤੋਂ ਹੀ ਇਹੀ ਇੱਕ ਆਪਣੀ ਗੁਜ਼ਾਰਿਸ਼ ਹੈ ਉਹਦੀ ਸਮਾਜ ਨੂੰ ਕਿ ਉਹ ਬਰਾਬਰਤਾ ਚਾਹੁੰਦੀ ਹੈ। ਤੇ ਜਿਸ ਤਰ੍ਹਾਂ ਪੁਰਾਣੇ ਸਮੇਂ 'ਚ ਜਾਂ ਹੁਣ ਵੀ ਇਹ ਸਥਿਤੀਆਂ ਹੋਣਗੀਆਂ, ਤੁਸੀਂ ਸਿਹਤ ਦੇ ਮਹਿਕਮੇ 'ਚੋਂ ਤੁਸੀਂ ਬਹੁਤ ਕਰੀਬ ਤੋਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਔਰਤ ਆਪਣੀ ਸਿਹਤ ਪ੍ਰਤੀ ਵੀ ਬਹੁਤ ਜ਼ਿਆਦਾ ਚਿੰਤਤ ਨਹੀਂ ਹੁੰਦੀਆਂ ਜਾਂ ਆਪਣਾ ਕੋਈ ਇਸ ਤਰੀਕੇ ਨਾਲ ਮੈਡੀਕਲ ਚੈੱਕਅਪ ਜਾਂ ਕੁਛ ਇਹਨੂੰ ਲੋੜ ਨਹੀਂ ਸਮਝਦੀਆਂ। ਇਹਦੇ ਨਾਲ ਅਸੀਂ ਥੋੜਾ ਅਵੇਅਰ ਤੁਸੀਂ ਕਰਨਾ ਚਾਹੋ, ਐਜ਼ ਅ ਡਾਕਟਰ ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ ਬਿਲਕੁਲ, ਕਿਉਂਕਿ ਨਾ ਸਾਡੇ ਇਹ ਬਹੁਤ ਜ਼ਿਆਦਾ ਮੈਨੂੰ ਲੱਗਦਾ ਸਾਰੇ ਪ੍ਰੋਗਰਾਮ ਵਿੱਚ ਸਭ ਤੋਂ ਅਹਿਮ ਗੱਲ ਮੈਂ ਇਹਨੂੰ ਇਸ ਕਾਰਨ ਮੰਨਦੀ ਹਾਂ ਕਿ ਸਾਡੀਆਂ ਹਰ ਪੰਜਾਂ ਚੋਂ ਇੱਕ ਔਰਤ ਜੋ ਮਰ ਰਹੀ ਹੈ ਸਿਰਫ ਇਸ ਕਾਰਨ ਕਿ ਉਹ ਆਪਣੇ ਲੱਛਣ ਨਜ਼ਰਅੰਦਾਜ਼ ਕਰਦੀ ਹੈ ਕਿ ਕੋਈ ਨਾ ਜੇ ਥੋੜਾ ਹੀ ਹੈ, ਹੋਰ ਵਧਿਆ ਫੇਰ ਹੀ ਦੇਖਾਂਗੇ। ਸੋ ਉਹੀ ਕਾਰਨ ਹੈ ਕਿ ਈਵਨ ਫਸਟ ਸਟੇਜ ਕੈਂਸਰ ਤੱਕ ਜਿੱਥੇ ਉਹ ਲੰਬੀ ਜ਼ਿੰਦਗੀ ਜੀ ਸਕਦੀ ਹੈ, ਉਹ ਨਜ਼ਰਅੰਦਾਜ਼ ਕਰਨ ਸਦਕਾ ਹੀ ਬਹੁਤ ਜ਼ਿਆਦਾ ਗਿਣਤੀ ਔਰਤਾਂ ਸਾਡੇ ਕੋਲ ਐਡਵਾਂਸਡ ਕੈਂਸਰ ਦੀਆਂ ਪਹੁੰਚ ਰਹੀਆਂ ਨੇ ਜਾਂ ਐਡਵਾਂਸਡ ਲਿਵਰ ਜਾਂ ਕਿਡਨੀ ਡਿਜ਼ੀਜ਼ ਨਾਲ ਪਹੁੰਚ ਰਹੀਆਂ ਨੇ। ਲਹੂ ਦੀ ਕਮੀ ਇੰਨੀ ਜ਼ਿਆਦਾ ਹੋ ਜਾਂਦੀ ਹੈ ਕਿ ਉਹ ਬੇਹੋਸ਼ ਹੋ ਕੇ ਡਿੱਗ ਜਾਣਗੀਆਂ, ਦਿਲ ਦੇ ਵਿੱਚ ਨੁਕਸ ਤੱਕ ਪੈਦਾ ਕਰ ਜਾਂਦੀਆਂ ਨੇ, ਪਰ ਆਪਣਾ ਇਲਾਜ ਕਰਾਉਣ ਛੇਤੀ ਜਾਂਦੀਆਂ ਨਹੀਂ। ਢੇਰਾਂ ਦੀਆਂ ਢੇਰ ਔਰਤਾਂ ਨੇ, ਤੁਸੀਂ ਦੇਖੋਗੇ ਚੁੱਲ੍ਹੇ ਚੋਂ ਮਿੱਟੀ ਖਾਂਦੀਆਂ ਅੱਜ ਵੀ ਸਾਡੇ ਕੋਲ ਪਹੁੰਚ ਰਹੀਆਂ ਨੇ। ਕਾਰਨ ਸਿਰਫ ਇਹ ਕਿ ਲਹੂ ਦੀ ਕਮੀ ਹੈ, ਪਰ ਉਹ ਇਲਾਜ ਹੀ ਨਹੀਂ ਕਰਾਉਣਾ ਤੇ ਹੋਰ ਅੰਗਾਂ ਦੇ ਨੁਕਸ ਜਦੋਂ ਬਹੁਤ ਵੱਧ ਜਾਣ ਫੇਰ ਹੀ ਨਿੱਤਰਦੀਆਂ ਨੇ। ਤੇ ਫਿਰ ਤਾਂ ਹੀ ਹੈ, ਤੁਸੀਂ ਦੇਖ ਰਹੇ ਹੋ ਇਵਨ 35-40 ਸਾਲ ਦੀ ਉਮਰ ਤੱਕ ਪਹੁੰਚਦਿਆਂ ਬਹੁਤ ਸਾਰੀਆਂ ਔਰਤਾਂ ਮੌਤ ਦੇ ਮੂੰਹ ਵੱਲ ਜਾ ਰਹੀਆਂ ਨੇ, ਸਿਰਫ ਆਪਣਾ ਖਿਆਲ ਨਾ ਕਰਨ ਸਦਕਾ। ਮੈਂ ਬੇਨਤੀ ਕਰਦੀ ਹਾਂ ਤੁਹਾਡੇ ਰਾਹੀਂ, ਜਿਹੜਾ ਵੀ ਸੁਣ ਰਿਹਾ, ਕਿ ਆਪਣੀ ਰੈਗੂਲਰ ਚੈੱਕਅਪ, ਸੰਤੁਲਿਤ ਖੁਰਾਕ ਲਓ ਤੇ ਫਿਰ ਉਹਦੇ ਨਾਲੋਂ ਨਾਲ ਰੈਗੂਲਰ ਸੈਰ ਜਾਂ ਵਰਜ਼ਿਸ਼ ਬਹੁਤ ਜ਼ਰੂਰੀ ਜੇ, ਜਿਸ ਚ ਮਸਲ ਦੇ ਵਰਕਅਪ ਜ਼ਰੂਰੀ ਜੇ, ਕਿ ਤੁਸੀਂ ਦੇਖਦੇ ਹੋ ਪਿੱਠ ਕੁੱਬੀ ਹੋ ਗਈ, ਗੋਡੇ ਲਹਿ ਗਏ, ਇਹ ਦਰਦਾਂ ਆਮ ਹੀ ਲੈ ਜਾਂਦੀਆਂ ਨੇ। ਸੋ ਤੁਸੀਂ ਦੋਨਾਂ ਹੱਥਾਂ 'ਚ ਭਾਰ ਚੁੱਕ ਕੇ ਜਾਂ ਉੱਪਰ ਇਸ ਤਰ੍ਹਾਂ ਫੜ ਕੇ ਲਟਕ ਕੇ, ਜਿਵੇਂ ਵੀ ਤੁਸੀਂ ਇਹ ਸਾਰੀਆਂ ਮਸਲਸ ਦੀ ਮੂਵਮੈਂਟ ਜ਼ਰੂਰੀ ਜੇ। ਤੇ 115 ਸਟੈਪਸ ਅਸੀਂ ਜੋ ਗਿਣਦੇ ਹਾਂ ਵੀ ਪਰ ਮਿੰਟ ਦੇ ਵਿੱਚ ਜੇ ਤੁਸੀਂ ਵਾਕ ਸਪੀਡ ਨਾਲ ਕਰਦੇ ਹੋ ਤਾਂ ਉਹ ਬਹੁਤ ਚੰਗਾ ਗਿਣਿਆ ਜਾਂਦਾ, ਜਿਹੜੀ ਤਗੜੀ ਕਸਰਤ ਹੁੰਦੀ। ਜਾਂ ਫਿਰ ਪੂਰੇ ਦਿਨ ਵਿੱਚ ਕੋਸ਼ਿਸ਼ ਕਰੋ 10,000 ਸਟੈਪਸ ਘਰ ਦੇ ਅੰਦਰ ਹੀ ਭਾਵੇਂ ਤੁਰੀ ਫਿਰੀ ਜਾਓ, ਪੌੜੀਆਂ ਚੜੋ ਉਤਰੋ, ਇਹ ਜੇ ਕਰਦੇ ਰਹੋ, ਹਫਤੇ 'ਚ 5 ਦਿਨ ਵੀ ਕਰੋ ਤਾਂ ਬਹੁਤ ਚੰਗੀ ਜੇ। ਜਾਂ ਫਿਰ 150 ਮਿੰਟ ਦੀ ਕਸਰਤ ਹਫਤੇ 'ਚ 5 ਦਿਨ, ਇਹ ਲਾਜ਼ਮੀ ਜੇ, ਜਿਸ 'ਚ ਝਾੜੂ ਪੋਚੇ ਨੂੰ ਕਸਰਤ ਨਾ ਗਿਣੋ, ਰੱਬ ਦਾ ਵਾਸਤਾ ਜੇ। ਤੁਸੀਂ ਪੌੜੀਆਂ ਚੜੋ ਉਤਰੋ, ਰੱਸੀ ਟੱਪ ਲਵੋ, ਸਵਿਮਿੰਗ, ਸਾਈਕਲਿੰਗ, ਕੁਝ ਵੀ ਕਰੋ, ਪਰ ਇਹ ਜ਼ਰੂਰ ਲੋੜ ਜੇ ਜਿਹੜੀ ਤੁਹਾਡੇ ਸਰੀਰ ਨੂੰ ਲੰਮੇ ਸਮੇਂ ਤੱਕ ਤੰਦਰੁਸਤ ਰੱਖ ਸਕਦੀ ਹੈ।
ਬਹੁਤ ਸ਼ੁਕਰੀਆ। ਅਸੀਂ ਔਰਤ ਦੀ ਸਿਹਤ ਤੇ ਉਸ ਦੀ ਸੁਰੱਖਿਆ ਦੀਆਂ ਕੀ ਚੁਣੌਤੀਆਂ ਨੇ ਜਾਂ ਔਰਤ ਦੀ ਆਜ਼ਾਦੀ ਤੇ ਨਾਰੀ ਸਿੱਖਿਆ ਤੇ ਸਾਰੇ ਵਿਸ਼ਿਆਂ ਤੇ ਤੁਸੀਂ ਸੰਖੇਪ ਵਿੱਚ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਇੱਕ ਸੰਦੇਸ਼ ਤੁਸੀਂ, ਕਿਉਂਕਿ ਨੌਜਵਾਨ ਵਿਦਿਆਰਥਣਾਂ ਇਸ ਪ੍ਰੋਗਰਾਮ ਨਾਲ ਬਹੁਤ ਜੁੜੀਆਂ ਹੋਈਆਂ ਨੇ ਤੇ ਉਹ ਵੇਖਦੀਆਂ ਨੇ ਇਸ ਨੂੰ, ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋ? ਅਸੀਂ ਔਰਤਾਂ ਨੂੰ ਸਿਹਤ ਪ੍ਰਤੀ ਜਾਗਰੂਕ ਕੀਤਾ, ਨੌਜਵਾਨ ਬੱਚੀਆਂ ਨੂੰ, ਕਿ ਜਿਵੇਂ ਤੁਸੀਂ ਖੁਦ ਵੀ, ਮੈਂ ਜੇ ਕਹਾਂ ਕਿ 416 ਤੋਂ ਵੱਧ ਬੱਚੀਆਂ ਤੁਹਾਡੇ ਕੋਲ ਹਰਸ਼ ਟਰਸਟ ਦੇ ਵਿੱਚ ਰਹਿ ਰਹੀਆਂ ਨੇ, ਤੁਸੀਂ ਉਹਨਾਂ ਦੀ ਦੇਖ ਰੇਖ ਕਰਦੇ ਹੋ, ਉਹਨਾਂ ਦਾ ਜ਼ਿੰਮਾ ਤੁਹਾਡੇ ਕੋਲ ਹੈ, ਬਹੁਤ ਨੇਕ ਤੇ ਪੁੰਨ ਦਾ ਕੰਮ ਤੁਸੀਂ ਕਰ ਰਹੇ ਹੋ ਉਹਨਾਂ ਬੱਚਿਆਂ ਲਈ। ਤੇ ਜਿਹੜੇ ਸਾਡੇ ਬੱਚੇ ਵਿਦਿਆਰਥੀ ਨੇ, ਨੌਜਵਾਨ ਲੜਕੀਆਂ ਨੇ, ਉਹਨਾਂ ਵਾਸਤੇ ਕੋਈ ਸੁਨੇਹਾ ਜ਼ਰੂਰ ਦਿੰਦੇ ਜਾਓ ਜਾਂਦੇ ਜਾਂਦੇ ਸੰਖੇਪ ਦੇ ਵਿੱਚ।
ਬਿਲਕੁਲ, ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਜੇ ਤੁਸੀਂ ਡੋਰ ਮੈਟ ਬਣ ਜਾਂਦੇ ਹੋ ਤੇ ਲੋਕ ਮਿੱਝ ਕੇ ਲੰਘ ਜਾਂਦੇ ਨੇ। ਤਾਂ ਤੁਸੀਂ ਆਪਣੇ ਆਪ ਨੂੰ ਇੰਨਾ ਮਲੂਕ, ਇੰਨਾ ਨਰਮ ਨਾ ਬਣਾਓ ਕਿ ਤੁਸੀਂ ਸੌਖਾ ਸ਼ਿਕਾਰ ਬਣ ਸਕੋ। ਜ਼ਰੂਰੀ ਜੇ ਇਸ ਸਮਾਜ ਵਿੱਚ ਕਿ ਤੁਸੀਂ ਆਪਣੀਆਂ ਅੱਖਾਂ ਵਿੱਚ ਮਾਂ ਚੰਡੀ ਦਾ ਉਹੀ ਜੋਸ਼ ਭਰ ਕੇ ਰੱਖੋ, ਤਾਂ ਕਿ ਹਰ, ਜੇ ਤੁਸੀਂ ਦੇਖੋਗੇ, ਮਰਦ ਦਾ ਸਿਰ ਜ਼ਰੂਰ ਮਾਂ ਦੁਰਗਾ, ਮਾਂ ਚੰਡੀ ਜਾਂ ਮਾਈ ਭਾਗੋ ਵਰਗੇ ਨਾਮਾਂ ਦੇ ਅੱਗੇ ਝੁਕਦਾ ਜੇ। ਸੋ ਜਦੋਂ ਤੁਸੀਂ ਆਪਣੀ ਸ਼ਖਸੀਅਤ ਨੂੰ ਇੰਨਾ ਤਗੜਾ ਕਰ ਲਓਗੇ, ਆਪਣਾ ਕਰੈਕਟਰ ਇੰਨਾ ਕੁ ਹਾਈ ਕਰ ਲਵੋਗੇ, ਤਾਂ ਤੁਸੀਂ ਇੱਜ਼ਤ ਦੇ ਹੱਕਦਾਰ ਬਣਦੇ ਹੋ। ਸੋ ਲੂਣ ਦੀ ਪੁੜੀ ਨਾ ਬਣੋ, ਬਲਕਿ ਇੱਕ ਤਗੜੀ ਸ਼ੇਰਨੀ ਬਣ ਕੇ ਉੱਭਰੋ। ਸਰੀਰਕ ਤਾਕਤ ਬਹੁਤ ਅਹਿਮ ਜੇ, ਉਹੀ ਤੁਹਾਨੂੰ ਮਾਨਸਿਕ ਤਾਕਤ ਵੀ ਦੇਗੀ। ਸੋ ਬੁਲੰਦ ਆਵਾਜ਼ ਨਾਲ ਡਟ ਜਾਓ ਕਿ ਅਸੀਂ ਪੰਜਾਬ ਦੀਆਂ ਸ਼ੇਰਨੀਆਂ, ਆਓ ਕਰੋ ਸਾਹਮਣਾ, ਫਿਰ ਦੇਖੋ ਤਬਦੀਲੀ ਇਸ ਸਮਾਜ ਵਿੱਚ। ਪਰ ਕਦੇ ਵੀ ਇੱਕ ਵਰਤੀ ਜਾਣ ਵਾਲੀ ਸ਼ੈ ਨਾ ਬਣ ਕੇ ਸਾਹਮਣੇ ਆਓ ਕਿ ਕੋਈ ਤੁਹਾਡੇ ਜਿਸਮ ਜਾਂ ਤੁਹਾਡੇ ਰੂਹ ਨੂੰ ਨੁਕਸਾਨ ਪਹੁੰਚਾ ਸਕੇ।
ਰੂਹ ਤੇ। ਬਹੁਤ ਬਹੁਤ ਵਧੀਆ ਸੁਨੇਹਾ ਤੁਸੀਂ ਦਿੱਤਾ ਔਰ ਮੈਨੂੰ ਲੱਗਦਾ ਕਿ ਸਾਰੇ ਪ੍ਰੋਗਰਾਮ ਦੇ ਸਾਰਾਂਸ਼ ਦੇ ਵਿੱਚ ਤੁਸੀਂ ਬੜੀ ਪੋਜ਼ਿਟਿਵ ਸਾਨੂੰ ਦਿਸ਼ਾ ਦਿੱਤੀ ਔਰਤਾਂ ਨੂੰ, ਲੜਕੀਆਂ ਨੂੰ, ਸਮਾਜ ਦੇ ਵਿੱਚ। ਔਰ ਤੁਸੀਂ ਖੁਦ, ਮੈਂ ਤਾਂ ਤੁਹਾਨੂੰ ਇਸ ਗੱਲਬਾਤ ਜ਼ਰੀਏ ਪੁੱਛ ਰਹੀ, ਤੁਸੀਂ ਤਾਂ ਪ੍ਰੈਕਟੀਕਲੀ ਇਹਨਾਂ ਸਾਰੇ ਵਰਤਾਰਿਆਂ ਦੇ ਨਾਲ ਜੁੜੇ ਹੋਏ ਹੋ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਪ੍ਰੋਗਰਾਮ ਤੋਂ ਸਾਡੀਆਂ ਨੌਜਵਾਨ ਵਿਦਿਆਰਥਣਾਂ ਬਹੁਤ ਲਾਹਾ ਲੈਣਗੀਆਂ, ਬਹੁਤ ਸਿਆਣੀਆਂ ਗੱਲਾਂ ਸਮਝਣਗੀਆਂ, ਸੁਣਨਗੀਆਂ ਤੇ ਜ਼ਿੰਦਗੀ 'ਚ ਉਹਨਾਂ ਨੂੰ ਲਾਗੂ ਕਰਨਗੀਆਂ। ਡਾਕਟਰ ਹਰਸ਼ਿੰਦਰ ਜੀ, ਤੁਸੀਂ ਆਪਣਾ ਬਹੁਤ ਹੀ ਕੀਮਤੀ ਸਮਾਂ ਦਿੱਤਾ ਕਿਉਂਕਿ ਤੁਸੀਂ ਬਹੁਤ ਰੁੱਝੇ ਰਹਿਣ ਵਾਲੇ, ਲਗਾਤਾਰ ਕਾਰਜਸ਼ੀਲ ਸ਼ਖਸੀਅਤ ਹੋ ਤੇ ਅਸੀਂ ਤੁਹਾਡੇ ਲਈ ਸ਼ੁਭ ਕਾਮਨਾਵਾਂ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਤੁਸੀਂ ਸਾਡਾ ਔਰਤਾਂ ਦਾ ਰਾਹ ਬਸੇਰੇ ਬਣੇ ਰਹੋ ਤੇ ਪਰਮਾਤਮਾ ਤੁਹਾਨੂੰ ਚੰਗੀ ਸਿਹਤ, ਕਾਮਯਾਬੀ ਦੇਵੇ। ਤੇ ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਹਰਫ ਪੰਜਾਬੀ ਚੈਨਲ ਵੱਲੋਂ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਸ਼ੁਕਰੀਆ, ਧੰਨਵਾਦ।